ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਫਿਰ ਆਪਾਂ ਖੇਡਣ ਲੱਗੇ ਹਾਂ GTA 5 ਤੇ ਆਪਣਾ ਮਾਈਕਲ ਜੱਟ ਧੂੜਾਂ ਦੇ ਦਾ ਪੱਟ ਕੱਢ ਕੇ ਰੱਖਦਾ ਵੱਟ। ਤੇ ਅੱਜ ਮਾਈਕਲ ਨੂੰ ਕੰਮ ਮਿਲਿਆ ਆ ਕਿ ਕੰਮ ਇਹਨੇ ਇੱਕ ਜੱਟ ਫੌਜ ਦੀ ਬੇਸ ਦੇ ਵਿੱਚੋਂ ਚੋਰੀ ਕਰਕੇ ਲਿਆਉਣਾ, ਉਹਦੇ ਇਹਨੂੰ ਮਿਲਨੇ ਆ ਪੈਸੇ। ਜੇ ਤੇ ਚੋਰੀ ਕਰ ਲਿਆ ਤੇ ਵਧੀਆ ਗੱਲ ਹੈ, ਜੇ ਨਾ ਚੋਰੀ ਕੀਤਾ ਗਿਆ ਫਿਰ ਮਿਸ਼ਨ ਕੈਂਸਲ ਹੋ ਜਾਣਾ। ਸੋ ਆਪਾਂ ਉੱਥੇ ਮਾਰਕ ਲਾ ਲੈਂਦੇ ਆ ਜਿੱਥੋਂ ਜਿਹੜੇ ਬੇਸ ਤੋਂ ਆਪਾਂ ਜੀ ਜਹਾਜ਼ ਚੋਰੀ ਕਰਕੇ ਲਿਆਉਣਾ। ਆਹ ਜਗ੍ਹਾ ਦੇ ਵਿੱਚੋਂ ਜਹਾਜ਼ ਚੋਰੀ ਕਰਨਾ ਜੀ ਆਪਾਂ, ਤੇ ਕੋਸ਼ਿਸ਼ ਕਰਾਂਗੇ ਆਪਾਂ ਕੋਈ ਐਮਰਜੈਂਸੀ ਵਹੀਕਲ ਪੁਲਿਸ ਦਾ ਜਾਂ ਕੋਈ ਦੂਜਾ ਆਪਣਾ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਵਾਲੀ ਗੱਡੀ ਲੈ ਕੇ ਅੰਦਰ ਜਾਈਏ, ਕਿਉਂਕਿ ਉੱਥੇ ਪੁਲਿਸ ਬਹੁਤ ਹੁੰਦੀ ਆ ਸਿਕਿਉਰਿਟੀ ਦੇ ਵਿੱਚ। ਸੋ ਇੱਦਾਂ ਚੋਰੀ ਕਰਨਾ ਮੁਸ਼ਕਲ ਆ। ਮਾਈਕਲ ਡਰਾਈਵਰੀ ਡਰੂਵਰੀ ਮਾਈਕਲ ਨੂੰ ਘੱਟ ਹੀ ਹੁੰਦੀ ਆ ਜੀ। ਮਾਈਕਲ ਨੂੰ ਡਰਾਈਵਰੀ ਡਰੂਵਰੀ ਘੱਟ ਹੀ ਹੁੰਦੀ ਆ, ਪਰ ਗੱਡੀ ਇਹਨੇ ਲੈਂਦੀ ਆਪਣੀ ਘਰ ਦੀ ਦੀ ਤੇ ਉਹ ਇਹਨੇ ਭੰਨ ਦੇਣੀ ਆ। ਸੋ ਆਪਾਂ ਚੱਲੇ ਆ ਜੀ ਉਸ ਥਾਂ ਤੇ ਜਿੱਥੇ ਮਾਈਕਲ ਨੇ ਜਿਹੜੀ ਜਗ੍ਹਾ ਤੋਂ ਜਹਾਜ਼ ਚੋਰੀ ਕਰਨਾ। ਜੇ ਤੇ ਕਰ ਲਿਆ ਤਾਂ ਠੀਕ ਆ, ਪਰ ਉੱਥੇ ਟੈਂਕ, ਫੌਜ, ਐਵਰੀਥਿੰਗ, ਐਵਰੀਵੇਅਰ ਐਵਰੀਥਿੰਗ, ਉੱਥੇ ਸਾਰਾ ਕੁਝ ਹੁੰਦਾ ਜੀ। ਉਹ ਤੇਰੀ ਭੈਣ ਨੂੰ ਤੇਰੀ ਨੂੰ ਅੰਨਿਆ ਕਲੰਨਾ ਮੈਂ ਚੋ ਬਾਅਦ ਚੋਂ ਪੁਲਿਸ ਮਗਰ ਲੱਗ ਜਾਂਦੀ ਆ। ਚੱਲ ਚੱਲ ਸ਼ੇਰਾ, ਚੱਲ ਚੱਲ ਚੱਲ, ਜਾਂਦੇ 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 ਜਾਂਦੇ। ਉਹ ਮਾਈਕਲ ਨੂੰ ਸਦਾ ਕੁੱਦ ਗਿਆ ਜੀ, ਸਦਾ ਕੁੱਦ ਗਿਆ ਇਹਨੂੰ ਆਪਣੇ ਪਿੰਡਾਂ ਦਾ। ਉਹ ਭੈਣ ਚੋਦਾ ਇਹ ਫਸਾ ਕੇ ਬਹਿ ਗਿਆ ਜਹਾਜ਼ ਨੂੰ। ਸਿੱਕੂ ਚੋਰੀ ਕਰਨਾ ਲੁੱਲ ਲੈਣੀ ਤੇ ਆ। ਸਾਨੂੰ ਲੱਗਦਾ ਇੱਥੋਂ ਜੀ ਗੱਡੀ ਨਵੀਂ ਫੜਨੀ ਪੈਣੀ ਆ।
ਆਹ ਬੀਬਾ ਆ ਗਈ ਗੱਡੀ ਤੇ, ਇਹਨੂੰ ਉਤਾਰਦੇ ਆ। ਚੱਲ ਗੱਡੀ ਦੇ ਉਤਰ, ਥੱਲੇ ਥੱਲੇ ਦੇ ਕੇ ਮਾਰ ਦੂੰਗਾ। It is Michael the gangster man, Michael. ਚੱਲ ਚੱਲ। ਅਸਲ ਵਿੱਚ ਆਹ ਗੱਡੀ ਬੜੀ ਘੈਂਟ ਆ ਜੀ। ਓਹੋ, ਓ ਤੇਰੀ, ਵਾਓ, ਵੇਖਿਆ ਗੱਡੀ ਘੈਂਟ। ਓ ਵਾਓ ਮਾਈ ਗॉड, ਮੈਂ ਤੁਹਾਨੂੰ ਦੱਸਿਆ ਸੀ ਨਾ ਗੱਡੀ ਬਹੁਤ ਘੈਂਟ ਆ।
You know how much this car costs?
ਉਹ ਤੇਰੀ ਮੈਂ ਅੰਨੀ ਦਾ। ਬਸ ਆਪਾਂ ਆ ਗਏ ਜੀ ਉਸ ਜਗ੍ਹਾ ਦੇ ਉੱਤੇ। ਆ ਵੇਖੋ, ਇਹ ਆਹ ਵਾ ਆਰਮੀ ਬੇਸ। ਹੁਣ ਜੇ ਮੈਂ ਇੱਦਾਂ ਗਿਆ ਤੇ ਇਹਨਾਂ ਮੈਨੂੰ ਢਾਹ ਦੇਣਾ। ਤੇ ਆਪਾਂ ਇੱਥੇ ਖਲੋ ਕੇ ਤੇ ਪਹਿਲਾਂ ਉਤਰਦੇ ਹਾਂ ਤੇ ਕਾਲ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ ਐਮਰਜੈਂਸੀ ਦੇ, because I need a ਮੈਨੂੰ ਇੱਕ ਇੱਥੇ ਚਾਹੀਦੀ ਹੈ ਜੀ Ambulance.
Hello, this is 911. What emergency? Hello, this is 911. What emergency service do you require? Thank you. The fire department are en route to your location.
ਗੱਡੀ ਆਪਾਂ ਮੰਗਾ ਲਈ ਆ, ਫਾਇਰ ਬ੍ਰਿਗੇਡ ਵਾਲੀ ਗੱਡੀ ਆਉਂਦੀ ਪਈ ਆ, ਆਉਂਦੀ ਪਈ ਆ। ਆ ਜਾ ਆ ਜਾ ਆ ਜਾ ਆ ਜਾ ਮੇਰੀ ਜਾਨੇ ਨੀ ਜਾਨ ਨਿਕਲਦੀ ਜਾਂਦੀ ਆ, ਕਦ ਮੁੱਕਣੇ ਤੇਰੇ ਬਹਾਨੇ ਨੀ ਜਾਨ ਨਿਕਲਦੀ ਜਾਂਦੀ ਆ। ਕਾਪੀਰਾਈਟ ਨਾ ਵੱਜੇਗੀ ਤੇ ਭੈਣ ਚੋ ਅੱਗੇ ਕਿਹੜਾ ਕੰਮ ਚੱਲਣ ਡਿਆ ਕੋਈ। ਕੀ ਤੈਨੂੰ ਕੀ ਗੱਲ ਹਾਰਨ ਮਾਰਦੇ ਅੰਨਾ ਹੋ ਗਿਆ।
ਜੇ ਮੈਂ ਇੱਦਾਂ ਚੱਲ ਗਿਆ ਤੇ ਉਹਨਾਂ ਮੈਨੂੰ ਢਾਹ ਦੇਣਾ। ਉਹ ਲੋਕ ਆ ਗਈ ਐਂਬੂਲੈਂਸ, ਆ ਗਈ, ਆ ਗਈ, ਆ ਗਈ। ਰੁਕ, ਉਹ ਰੁਕ ਰੁਕ, ਉਹ ਤੇਰੀ ਭੈਣ
Oh, shit.
ਤੈਨੂੰ ਫੋਨ ਕੀਤਾ ਸੀ, ਉਹ ਰੁਕ ਜਾ ਤੇਰੀ ਭੈਣ ਨੂੰ, ਤੇਰੀ ਨੂੰ। ਲੈ ਫੇਰ ਕਰਦਾ ਫੋਨ ਇਹਨਾਂ ਨੂੰ ਨਾ, ਭੈਣ ਚੋਦਾਂ ਨੂੰ ਪਤਾ ਹੀ ਨਹੀਂ ਲੱਗਾ ਇਹਨਾਂ ਨੂੰ।
Coppers don't see this shit.
Hello, this is 911. What emergency service do you require?
Fuck you, bitch ass.
Thank you.
ਇਹੋ ਗੱਡੀ ਵਾਪਸ ਮੁੜ ਕੇ ਆ ਜਾਣੀ।
The fire department are en route to your location.
What the fuck?
ਲੈ ਤੂੰ ਕਰ ਦੇ ਉਹ ਤੇਰੀ, ਲੈ ਭੈਣ ਚੋਦ ਮਾਰ ਤੇ ਬਾਹਾਂ ਤੋੜਤੀਆਂ ਸਾਰੇ ਨੇ ਨੇ।
Jesus.
ਲੰਘ ਜਾ ਭਰਾਵਾ ਤੂੰ, ਜਾ ਜਾ ਜਾ, ਚੱਲ ਜਾ। ਮਾਈਕਲ ਦਾ ਗੈਂਗਸਟਰ, ਮਾਈਕਲ ਦਾ ਗੈਂਗਸਟਰ।
Pussy.
ਲੈ ਤੈਨੂੰ ਮੈਂ ਕਹਿਣਾ ਕੱਖ ਨਹੀਂ, ਤੈਨੂੰ ਮੈਂ ਦੱਸਦਾ ਨਹੀਂ ਤੇ ਬਾਹਰ ਨਿਕਲ। ਨਾ ਹੋਵੇ, ਮੈਂ ਵੇਟ ਕਰਦਾ ਹੋਇਆ। ਫੇਰ ਗਈ ਗਾਣਾ ਇੱਕ, ਆ ਜਾ, ਆ ਗਈ, ਆ ਗਈ, ਆ ਗਈ। ਆਖਿਆ ਮੈਂ ਤੁਹਾਨੂੰ ਕਿਹਾ ਸੀ, ਜਦੋਂ ਮੈਂ ਗਾਣਾ ਗਾਉਣਾ ਉਦੋਂ ਗੱਡੀ ਆ ਜਾਂਦੀ। ਰੁਕੋ ਓਏ, ਆ ਜਾਓ, ਆ ਜਾਓ ਯਾਰ, ਮੈਨੂੰ ਤੁਹਾਡੀ ਗੱਡੀ ਚਾਹੀਦੀ, ਗੱਡੀ ਦਿਓ।
Move, move, let's move! Shit, you piece of... I'm sorry about that. Watch the fuck out, will ya?
ਲਓ ਜੀ, ਗੱਡੀ ਚੱਕ ਲਈ ਆਪਾਂ ਤੇ ਹੁਣ ਆਪਾਂ ਵਾੜ ਦੇਣੀ ਅੰਦਰ, ਸਿੱਧੀ ਸਿੱਧੀ ਚੱਲੂਗੀ ਇਹ ਜੀ ਮਿਲਟਰੀ ਬੇਸ ਦੇ ਵਿੱਚ। ਚੱਲ ਚੱਲ ਸ਼ੇਰਾ ਚੱਲ, ਡਰੀ ਨਾ ਹੁਣ, ਕੋਈ ਨਹੀਂ, ਆਪਾਂ ਜਹਾਜ਼ ਚੱਕ ਕੇ ਲਿਆਉਣਾ ਜੇ ਨਾ ਚੱਕਿਆ ਗਿਆ ਤੇ। ਚੱਲ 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 ਚੱਲ, 4 ਸਟਾਰ ਲਾਗੇ ਪੈਂਦੇ ਈ। ਟੈਂਕ ਨਾ ਹੋਵੇ, ਟੈਂਕ ਨਾ ਹੋਵੇ, ਟੈਂਕ ਨਾ ਹੋਵੇ, ਟੈਂਕ ਨਾ ਹੋਵੇ, ਕਿਤੇ ਟੈਂਕ ਨਾ ਹੋਵੇ। ਉਹ ਮੰਮੇ ਆ ਗਏ ਆ, ਪਰੇ ਹੋ ਜਾ ਤਦੇ ਫਾਇਰ ਬ੍ਰਿਗੇਡ ਵਾਲੀ ਗੱਡੀ ਲਿਆਂਦੀ ਆ।
Fuck's sake!
ਚੱਲ ਮਾਈਕਲਾ, ਪੈਸਿਆਂ ਦਾ ਹਿਸਾਬ ਹੀ ਪੈਸਿਆਂ ਦਾ, ਪੈਸੇ ਮਿਲਣੇ ਹੀ।
ਐਮਰਜੈਂਸੀ, ਐਮਰਜੈਂਸੀ ਭਾ, ਐਮਰਜੈਂਸੀ ਆ, ਐਮਰਜੈਂਸੀ ਆ, ਪਰੇ ਹੋ ਜਾਓ। Emergency, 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 emergency. ਉਹ ਭੈਣ ਚੋ ਟੈਂਕ ਲੈ ਆਏ ਸਾਲੇ, ਟੈਂਕ। ਤੂੰ ਤੁਹਾਡੀ ਤੈਨੂੰ ਤਾਂ ਮੈਂ ਦੱਸੂ, ਪਰੇ ਹੋ। ਕੋਈ ਨਹੀਂ।
You hit me!
Oh fuck, I'm fail again. Shit man. ਸੋ ਇਹ ਸੀ ਸਾਡਾ ਗੇਮ ਪਲੇ। ਜੇ ਤੁਹਾਨੂੰ ਲਾਈਕ ਗੇਮ ਚੰਗੀ ਲੱਗੀ ਆ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।